ਸਤਿ ਸ੍ਰੀ ਅਕਾਲ ਜੀ, ਮੈਂ ਹਰਵਿੰਦਰ ਸਿੰਘ ਗਿੱਲ, ਤੁਸੀਂ ਜੁੜ ਚੁੱਕੇ ਹੋ News ਤਿੰਨ ਸੌ ਗਿਆਰਾਂ ਦੇ ਨਾਲ। ਅੱਜ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਗਦੀਸ਼ ਸਿੰਘ ਝੀਂਡਾ ਪਹਿਲੀ ਵਾਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣਨ ਤੋਂ ਬਾਅਦ ਕਾਲਿਆਂਵਾਲੀ ਸਿੰਘ ਸਭਾ ਗੁਰਦੁਆਰਾ ਵਿੱਚ ਹੋਏ ਨਤਮਸਤਕ। ਸੰਗਤਾਂ ਨੇ ਕੀਤਾ ਉਹਨਾਂ ਦਾ ਨਿੱਘਾ ਸਵਾਗਤ।
ਸਿੰਘ ਜੀ, ਸਰਦਾਰ ਕੁਲਦੀਪ ਸਿੰਘ ਜੀ ਭੱਗੂ, ਹੋਰ ਵੀ ਕਈ ਨੇ, ਮੈਨੂੰ ਨਾਮ ਨਹੀਂ ਪਤਾ ਜੀ, ਤੇ ਉਹਨਾਂ ਦਾ ਵੀ ਜੀ ਆਇਆਂ ਨੂੰ ਅਸੀਂ ਕਹਿੰਦੇ ਹਾਂ। ਕਾਲਾਂਵਾਲੀ ਦੇ ਬਹੁਤ ਹੀ ਸਾਡੇ ਬੜੇ ਭਾਗ ਹਨ ਜੋ ਕਿ ਹੁਣ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਬੜੇ ਸੁਚੱਜੇ ਢੰਗ ਨਾਲ ਚਲਾਈ ਜਾਵੇਗੀ। ਬਹੁਤ ਚਿਰਾਂ ਤੋਂ ਆਸ ਤੇ ਉਮੀਦ ਸੀ ਸਾਡੀ।
ਆ ਕੇ ਸਾਨੂੰ ਦਰਸ਼ਨ ਦੀਦਾਰੇ ਦਿੱਤੇ। ਪਹਿਲੀ ਤਾਂ ਇਹ ਗੱਲ ਹੈ ਕਿ ਸਾਡੇ ਜੋ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੈ, ਸਾਡੇ ਬੱਚਿਆਂ ਨੂੰ ਆਸ ਹੈ ਕਿ ਜਿਹੜੇ ਬੱਚੇ ਬਸ ਬਾਹਰ ਪੜ੍ਹਨ ਜਾਂਦੇ, ਸਾਡੀ ਮੰਡੀ 'ਚ ਕੋਈ ਕਾਲਜ ਸਕੂਲ ਨਹੀਂ ਹੈ, ਤੇ ਸਾਡੀ ਕੁੜੀਆਂ ਨੂੰ ਇਸ ਵਕਤ ਮੰਡੀ ਤੋਂ ਸਰਸਾ ਜਾਣਾ ਪੈਂਦਾ, ਬਠਿੰਡੇ ਜਾਣਾ ਪੈਂਦਾ ਹੈ। ਬਹੁਤ ਹੀ ਔਖੇ ਹੁੰਦੇ ਆ। ਤੇ ਸਾਡੇ ਸਾਰੇ ਬੱਚਿਆਂ ਦੀ ਮੰਗ ਹੈ ਕਿ ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਕੂਲ ਕਾਲਜ ਕਾਲਜ ਖੋਲ੍ਹੇ ਜਾਣ ਤਾਂ ਕਿ ਪੜ੍ਹਾਈ ਦਾ ਪੜ੍ਹਾਈ ਦਾ ਚੰਗਾ ਪ੍ਰਬੰਧ ਹੋਵੇ। ਜੇ ਐਜੂਕੇਸ਼ਨ ਹੋਏਗੀ ਤਾਂ ਸਾਡੀ ਜਾ ਕੇ ਤਰੱਕੀ ਹੋਏਗੀ। ਤਾਂ ਮੈਂ ਤੁਹਾਨੂੰ ਇਹੀ ਆਸ ਕਰਦੀ ਹਾਂ, ਬੇਨਤੀ ਕਰਦੀ ਹਾਂ ਕਿ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਸੰਗਤਾਂ ਦੁਆਰਾ ਹਰਿਆਣਾ ਸਿੱਖ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ। ਸਰਦਾਰ ਜਗਦੀਸ਼ ਸਿੰਘ ਝੀਂਡਾ ਪਹੁੰਚੇ ਜਗਤਾਰ ਸਿੰਘ ਤਾਰੀ ਦੇ ਘਰ, ਉੱਥੇ ਵੀ ਉਹਨਾਂ ਨੂੰ ਸਿੱਖ ਸੰਗਤਾਂ ਵੱਲੋਂ ਸਵਾਗਤ ਕੀਤਾ ਗਿਆ।
ਆਜੋ ਖਾਲਸਾ ਜੀ, ਆਜੋ ਆਜੋ ਖਾਲਸਾ ਜੀ। ਇਹ ਵੱਡੀ ਜੰਗ ਕਿਵੇਂ ਲੜੋਗੇ? ਪਿੱਛੇ ਢਿੱਲੇ ਕਿਉਂ ਚੱਲਦੇ ਹੋ? ਇਧਰ ਪਾ
ਇਧਰ ਤਾਏ ਦੇ ਮਾਈਕ
ਪ੍ਰਧਾਨ ਹੀ ਹੈ।
ਹਾਂ ਵਾਹ ਜੀ ਵਾਹ।
ਇਹ ਸਮਝੋ ਪ੍ਰਧਾਨ ਤੁਹਾਡਾ ਹੀ ਹੈ।
ਚਲੋ ਬਾਕੀ ਤਾਂ ਕਹਿੰਦੇ ਆ ਜੀ ਆਪ ਹੀ। ਹਾਂਜੀ ਹਾਂਜੀ, ਠੀਕ ਹੈ ਜੀ। ਇੱਕ ਮਿੰਟ ਚੱਲ ਨਾਲ
ਇੱਧਰ ਵੀ ਕਰ ਦੋ ਕਰਦੇ ਲਓ ਜੀ ਮਹਾਰਾਜ।
ਠੀਕ ਹੈ ਜੀ, ਹੋ ਗਈ ਜੀ, ਹੋ ਗਈ।
ਹਾਂ, ਕੰਮ ਨਹੀਂ ਆ ਗਿਆ ਕਿ ਨਹੀਂ?
ਕਰਦੇ ਕਰਦੇ ਇੱਕ ਮਿੰਟ ਖਵਾ ਪਿਆ ਪਾਣੀ।
ਪਾਣੀ
ਇਹਨੇ ਨਾ ਪੰਦਰਾਂ ਵੀਹ ਦਿਨ ਪਹਿਲਾਂ ਹੀ ਘੋਸ਼ਣਾ ਕਰਤੀ ਸੀ, ਕਹਿੰਦੇ ਆਹ ਚੀਜ਼ ਹੋ ਗਈ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਸਾ ਜ਼ਿਲ੍ਹੇ ਦਾ ਸੰਗਤ ਦਰਸ਼ਨ ਦਾ ਪ੍ਰੋਗਰਾਮ ਸੀ, ਪਰ ਸੰਗਤ ਦਾ ਉਤਸ਼ਾਹ ਵੇਖ ਕੇ ਮੈਂ ਇਸ ਅਕਾਲ ਪੁਰਖ ਦੀ ਬਹੁਤ ਹੀ ਧੰਨਵਾਦ ਕਰਦਾ ਹਾਂ। ਮੈਂ ਇੱਕ ਨਿਮਾਣੇ ਜਿਹੇ ਗੁਰਸਿੱਖ ਨੂੰ ਇਹ ਇੰਨੀ ਸੰਗਤ ਮਾਣ ਦੇ ਰਹੀ ਹੈ ਤੇ ਇਹ ਮੇਰੀ ਪ੍ਰਧਾਨੀ ਨਹੀਂ, ਇਹ ਸੰਗਤ ਦੀ ਪ੍ਰਧਾਨੀ ਹੈ। ਇਹ ਜੋ ਅਸੀਂ ਮੈਂਬਰ ਬਣੇ ਹਾਂ ਜਾਂ ਸੇਵਾਦਾਰ ਬਣੇ ਹਾਂ, ਇਹ ਕੇਵਲ ਤੇ ਕੇਵਲ ਇਹ ਸੰਗਤ ਦੇ ਸੰਘਰਸ਼ ਨੇ ਹੀ ਇੱਥੋਂ ਤੱਕ ਪਹੁੰਚਾਇਆ ਹੈ। ਇਹ ਸੰਘਰਸ਼ ਹੀ ਪ੍ਰਧਾਨ ਹੈ ਤੇ ਸੰਘਰਸ਼ ਹੀ ਇਹ ਸਾਨੂੰ ਅਗਾਂਹ ਰਾਹ ਵਿਖਾਏਗਾ। ਤੇ ਮੈਨੂੰ ਉਮੀਦ ਹੈ ਕਿ ਜਿਸ ਤਰ੍ਹਾਂ ਸੰਗਤ ਮਾਣ ਮਾਣ ਬਖਸ਼ਦੀਆਂ ਨੇ ਤੇ ਮੈਂ ਇਹਨਾਂ ਦਾ ਮਾਣ ਰੱਖ ਸਕਾਂ। ਮੇਰੇ 'ਚ ਪਰਮਾਤਮਾ ਇੰਨੀ ਸ਼ਕਤੀ ਦੇ। ਸਾਡੇ ਸਾਰੇ ਮੈਂਬਰ ਸਾਹਿਬਾਨ, ਜਿਵੇਂ ਸਾਡੇ ਜਨਰਲ ਸਕੱਤਰ ਵੀ ਇਸ ਇਲਾਕੇ ਦੇ ਨੇ, ਬੜੀ ਖੁਸ਼ੀ ਦੀ ਗੱਲ ਹੈ। ਆਪਣਾ ਕੁਲਦੀਪ ਸਿੰਘ ਜੀ ਫੱਗੂ, ਉਹ ਵੀ ਇਸ ਇੱਥੋਂ ਦੇ ਮੈਂਬਰ ਨੇ। ਖਾਲਸਾ ਸਾਹਿਬ ਬੀ ਐਸ ਖਾਲਸਾ ਜੋ ਹਿਸਾਰ ਤੋਂ ਨੇ, ਇਹ ਉਹ ਵੀ ਨੇ। ਇੱਕ ਮੈਂ ਮੈਂਬਰ ਹੋਰ, ਸਾਰਿਆਂ ਜਿੰਨੀ ਪਾਵਰ ਹੈ ਉਹ ਸਾਰੀ ਪਾਵਰ ਇਹ ਸਾਡੇ ਤਾਰੀ ਕੋਲ। ਇਹ ਸਮਝੋ ਵੀ ਅਸਾਂ ਸਾਰਿਆਂ ਪਾਵਰ ਆਪਣੀ ਤਾਰੀ ਨੂੰ ਦਿੱਤੀ ਹੈ। ਇਹ ਜਿਹਨੂੰ ਦਸਤਖਤ ਕਰਕੇ ਘੱਲ ਦੇਗਾ, ਸਮਝੋ ਪ੍ਰਧਾਨ ਦੇ ਦਸਤਖਤ।
ਸੱਚੀ ਗੱਲ ਹੈ।
ਇਹ ਮਤਲਬ ਲੜਕੀ ਹੈ ਜੀ, ਬੁੱਢੀ ਹੈ ਜੀ, ਇਹਦੀ ਬਹੁਤ
ਪ੍ਰਧਾਨ ਜੀ।
ਜੀ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਜੋ ਕਿ ਬਾਰਾਂ ਤਰੀਕ ਨੂੰ ਆ ਰਿਹਾ, ਕੁਰੂਕਸ਼ੇਤਰ ਰਾਜ ਪੱਧਰੀ ਸਮਾਗਮ ਜੋ ਮਨਾਇਆ ਜਾ ਰਿਹਾ ਹੈ, ਉਸ ਬਾਰੇ ਸੰਗਤਾਂ ਨੂੰ ਕੀ ਸੁਨੇਹਾ ਲਾਓ?
ਹਾਂਜੀ, ਮੈਂ ਸਰਸਾ ਜ਼ਿਲ੍ਹੇ ਦੀ ਸਾਰੀ ਸੰਗਤ ਨੂੰ ਹੱਥ ਜੋੜ ਕੇ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਉਤਸਵ ਆ ਰਿਹਾ ਹੈ ਬਾਰਾਂ ਤਰੀਕ ਨੂੰ, ਤੇ ਅਸੀਂ ਵਿਸ਼ਵ ਪੱਧਰ ਤੇ ਉਹ ਹੈੱਡ ਆਫਿਸ ਕੁਰੂਕਸ਼ੇਤਰ ਮਨਾਉਣ ਜਾ ਰਹੇ ਹਾਂ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਠ ਦੀਆਂ ਲੜੀਆਂ ਸ਼ੁਰੂ ਕੱਲ੍ਹ ਕਰਵਾ ਹੋ ਗਈਆਂ ਨੇ।
ਛੇ ਤਰੀਕ ਤੋਂ ਛੇ ਤਰੀਕ ਤੋਂ ਆਰੰਭ ਹੋਣਗੇ।
ਆ ਛੇ ਤਰੀਕ ਨੂੰ ਆਰੰਭ ਹੋਣਗੀਆਂ, ਬਾਰਾਂ ਤਰੀਕ ਨੂੰ ਉਹਨਾਂ ਦੇ ਭੋਗ ਪੈਣਗੇ ਤੇ ਗਿਆਰਾਂ ਤਰੀਕ ਨੂੰ ਨਗਰ ਕੀਰਤਨ ਹੈ। ਸੰਗਤਾਂ ਵਾਸਤੇ, ਹਜ਼ਾਰਾਂ ਦੀਆਂ ਸੰਗਤਾਂ ਦੇ ਵਾਸਤੇ ਆਪਾਂ ਉੱਥੇ ਕਮਰਿਆਂ ਦੀ ਰਿਹਾਇਸ਼ ਦਾ ਸਾਰਾ ਪ੍ਰਬੰਧ ਕੀਤਾ ਹੈ। ਲੰਗਰ ਤੁਰਤ ਵਰਤੇ ਜਾਣਗੇ। ਦਿੱਲੀ ਤੋਂ ਨਹੀਂ, ਬੰਬੇ ਤੱਕ ਦੀਆਂ ਵੀ ਸੰਗਤਾਂ ਆਉਂਦੀਆਂ ਨੇ। ਮੇਰੀ ਚਰਨਾਂ ਹੱਥ ਜੋੜ ਕੇ ਬੇਨਤੀ ਹੈ ਵੀ ਉਸ ਪ੍ਰਕਾਸ਼ ਉਤਸਵ ਸਾਰੇ ਸਰਸਾ ਦੀਆਂ ਸੰਗਤਾਂ ਵੱਧ ਤੋਂ ਵੱਧ ਚੜ੍ਹਨ, ਆਉਣ, ਪਹੁੰਚਣ, ਸਾਨੂੰ ਆਸ਼ੀਰਵਾਦ ਦੇਣ ਤੇ ਸਾ ਉੱਥੇ ਆਣ ਕੇ ਸਾਨੂੰ ਦਰਸ਼ਨ ਦੇਣ, ਜਿਵੇਂ ਇੱਥੇ ਦਰਸ਼ਨ ਸੰਗਤਾਂ ਨੇ ਦਿੱਤੇ ਨੇ। ਇੱਕ ਵਾਰੀ ਫੇਰ ਉਸ ਗੁਰੂ ਮਹਾਰਾਜ ਦੇ ਘਰ, ਛੇਵੀਂ ਪਾਤਸ਼ਾਹੀ ਦੇ ਘਰ ਆਣ ਕੇ ਸਾਨੂੰ ਦੇਣਗੀਆਂ ਤੇ ਸਾਡਾ ਹੋਰ
ਸਰਸਾ ਜ਼ਿਲ੍ਹਾ ਦੇ ਵਿੱਚ ਨਸ਼ੇ ਦਾ ਬਹੁਤ ਹੋ ਰਿਹਾ ਜੀ, ਉਹਦੇ ਵਾਸਤੇ ਕਮੇਟੀ ਦਾ ਕੀ ਰੋਲ ਹੈ ਜੀ?
ਇਸ ਤਰ੍ਹਾਂ ਜੀ ਅਸੀਂ ਨਸ਼ੇ ਵਾਸਤੇ ਜਿਹੜੇ ਮੇਰੇ ਵੀਰ ਕਿਤੇ ਗਲਤ ਸੁਸਾਇਟੀ 'ਚ ਪੈ ਕੇ ਜਾਂ ਗਲਤ ਆਦਤਾਂ ਵੱਲ ਚਲੇ ਗਏ ਨੇ, ਅਸੀਂ ਉਹਨਾਂ ਵਾਸਤੇ ਇਹੋ ਜਿਹੇ ਪ੍ਰਬੰਧ ਕਰਾਂਗੇ ਕਿ ਵਿਲੱਖਣਾ ਹੀ ਪ੍ਰਬੰਧ ਹੋਵੇਗਾ। ਤੇ ਜਿਹੜੇ ਸਾਡੇ ਵੀਰ ਨੌਜਵਾਨ ਨਸ਼ੇ ਤੋਂ ਦੇ ਨਾਲ ਅਟੈਚ ਹੋ ਗਏ ਨੇ ਜਾਂ ਗੁਰੂ ਘਰ ਨੂੰ ਛੱਡ ਕੇ, ਸਿੱਖੀ ਧਰਮ ਨੂੰ ਛੱਡ ਕੇ ਦੂਜੇ ਧਰਮਾਂ ਵਿੱਚ ਜਾ ਰਹੇ ਨੇ ਜਾਂ ਆਪਣੇ ਕੇਸ ਤੇ ਅਤੇ ਪੱਗ ਦੀ ਉਹ ਸੰਭਾਲ ਨਹੀਂ ਕਰ ਰਹੇ, ਅਸੀਂ ਉਹਨਾਂ ਦੇ ਘਰ ਘਰ ਜਾ ਕੇ ਉਹਨਾਂ ਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕਰਾਂਗੇ। ਉਹਨਾਂ ਦੀਆਂ ਜਿਹੜੀਆਂ ਉਹਨਾਂ ਦੀ ਰਿਕੁਆਇਰਮੈਂਟ ਹੋਵੇਗੀ ਕਿ ਨਸ਼ਾ ਅਸਾਂ ਕਿਉਂ ਲਾਇਆ, ਤੇ ਉਹ ਵੀ ਉਹਨਾਂ ਦੀ ਰਿਕੁਆਇਰਮੈਂਟ ਪੂਰੀ ਕਰੀ ਜਾਏਗੀ। ਤੇ ਉਸ ਤੋਂ ਬਾਅਦ ਨਸ਼ਾ ਛਡਾਉਣ ਤੋਂ ਬਾਅਦ ਵੀ ਉਹਨਾਂ ਦੀ ਪੈਰਵੀ ਕੀਤੀ ਜਾਏਗੀ ਕਿ ਸਾਡਾ ਜੋ ਨਸ਼ਾ ਛਡਾਉਣ ਦਾ ਮੁਹਿੰਮ ਚੱਲੀ ਹੈ, ਵਾਕਈ ਉਹ ਨਸ਼ਾ ਛੱਡ ਗਏ ਨੇ ਕਿ ਨਹੀਂ ਛੱਡ ਗਏ। ਜੇ ਨਹੀਂ ਛੱਡ ਗਏ ਤੇ ਫਿਰ ਉਹਨਾਂ ਨੂੰ ਜਿੰਨਾ ਚਿਰ ਉਹ ਪੂਰਨ ਤੌਰ 'ਤੇ ਨਸ਼ਾ ਮੁਕਤ ਨਹੀਂ ਹੋ ਜਾਣਗੇ, ਓਨਾ ਚਿਰ ਕਮੇਟੀ ਉਹਨਾਂ ਵਾਸਤੇ ਸਹੂਲਤਾਂ ਦੇ ਕੰਮ ਕਰੇਗਾ। ਸਿੱਖ ਧਰਮ ਜੋ ਹੈ ਬੜੀ ਆਪਣੇ ਧਰਮ ਨੂੰ ਛੱਡ ਕੇ ਤੇ ਦੂਜੇ ਧਰਮਾਂ ਵੱਲ ਜਾ ਰਿਹਾ ਹੈ। ਅਸੀਂ ਪਨੀਰੀ ਤਿਆਰ ਕਰਾਂਗੇ, ਘਰ ਘਰ ਜਾ ਕੇ ਪ੍ਰਚਾਰ ਕਰਾਂਗੇ ਵੀ ਗੁਰਮੁਖੀ ਜਿਹੜੀ ਬਾਣੀ ਹੈ ਇਹ ਸਾਡੀ ਗੁਰੂ ਚੋਂ, ਗੁਰੂ ਦੇ ਮੁਖ ਚੋਂ ਨਿਕਲੀ ਬਾਣੀ ਹੈ। ਉਹਦੇ ਵਾਸਤੇ ਹਮ ਪੰਜਾਬੀ ਦੇ ਕਾਇਦੇ ਵੀ ਛਡਾਏ ਨੇ, ਘਰ ਘਰ ਜਾ ਕੇ ਪ੍ਰਚਾਰ ਕਰਾਂਗੇ। ਕਾਇਦੇ ਨਿਰੇ ਦੇ ਕੇ ਨਹੀਂ, ਕਾਇਦੇ ਨੂੰ ਸੰਭਾਲਣ ਵਾਸਤੇ ਕਮੇਟੀਆਂ ਬਣਾਈਆਂ ਜਾਣਗੀਆਂ। ਜਿਹਦੇ ਘਰ ਕਾਇਦਾ ਹੋਵੇਗਾ, ਹਰ ਮਹੀਨੇ ਕਾਇਦਾ ਵੀ ਚੈੱਕ ਹੋਵੇਗਾ ਵੀ ਬੱਚਾ ਪੜ੍ਹ ਰਿਹਾ ਕਿ ਨਹੀਂ। ਅਸੀਂ ਪਨੀਰੀ ਤਿਆਰ ਕਰਕੇ ਬੱਚਿਆਂ ਰਾਹੀਂ ਉਹਨਾਂ ਦੇ ਘਰਾਂ ਵਿੱਚ ਪ੍ਰਚਾਰ ਕਰਾਵਾਂਗੇ ਵੀ ਅਸੀਂ ਬੱਚੇ ਪੰਜਾਬੀ ਬੋਲਣ ਲੱਗ ਪਏ ਹਾਂ, ਗੁਰਮੁਖੀ ਬੋਲਣ ਲੱਗ ਪਏ ਹਾਂ। ਇਹ ਗੁਰਮੁਖੀ, ਇਹ ਪੰਜਾਬੀ ਭਾਸ਼ਾ ਸਾਡੇ ਗੁਰੂਆਂ ਦੀ ਬਾਣੀ ਹੈ ਤੇ ਇਸ ਕਰਕੇ ਘਰਾਂ 'ਚ ਵੀ ਉਹ ਬੱਚੇ ਆਪਣੇ ਮਾਪਿਆਂ ਨੂੰ ਪ੍ਰੇਰਿਤ ਕਰਨਗੇ, ਕਿਉਂਕਿ ਬੱਚੇ ਦਾ ਬਿਲਕੁਲ ਹਾਲੀ ਇਹ ਸਫੇਦ ਕਿਤਾਬ ਹੈ, ਜੋ ਕੁਝ ਉਹਨਾਂ 'ਤੇ ਲਿਖਿਆ ਜਾਏਗਾ ਉਹ ਸਾਰੀ ਉਮਰ ਅਖੀਰ ਤੱਕ ਕੰਮ ਕਰੇਗਾ। ਅਸੀਂ ਬੱਚਿਆਂ ਕੋਲੋਂ ਘਰਾਂ 'ਚ ਪ੍ਰਚਾਰ ਕਰਾ ਕੇ ਸਿੱਖੀ ਧਰਮ ਦੇ ਨਾਲ ਜੋੜਾਂਗੇ।
ਇਹਨੇ ਕੀ ਕੋਈ ਖਾਸ ਇਸ ਇਲਾਕੇ ਦਾ ਦੌਰਾ ਸੀ ਜਾਂ ਸੰਗਤ ਦਰਸ਼ਨ ਸੀ, ਉਸ ਬਾਰੇ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਹੁਣ ਆਪਣੀ ਹਰਿਆਣੇ ਦੀ ਨਵੀਂ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਇਤਿਹਾਸਿਕ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਗਠਨ ਹੋਇਆ, ਔਰ ਹਰਿਆਣੇ ਦੇ ਤਕਰੀਬਨ ਜਿੰਨੇ ਵੀ ਆਪਣੀ ਵੀਹ ਪੱਚੀ ਲੱਖ ਸਿੱਖ ਵੋਟਰ ਹੈ ਜਿਹੜਾ, ਉਹਨਾਂ ਸਾਰਿਆਂ ਦੇ ਮਨ ਦੀ ਭਾਵਨਾ ਸੀ ਵੀ ਸਰਦਾਰ ਝੀਂਡਾ ਸਾਹਿਬ ਪ੍ਰਧਾਨ ਬਣੇ। ਔਰ ਸਾਰੇ ਹਰਿਆਣੇ ਦੇ ਵਿੱਚੋਂ ਸੰਗਤਾਂ ਦੇ ਮੈਸੇਜ ਆ ਰਹੇ ਸੀ ਵੀ ਝੀਂਡਾ ਸਾਹਿਬ ਆਓ, ਪ੍ਰਧਾਨ ਜੀ ਆਓ, ਸ਼ੁਰੂ ਕਰੀਏ, ਸਾਡੇ ਕੋਲ ਆਓ, ਸਾਡੇ ਕੋਲ ਆਓ। ਤੇ ਮੈਂ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਵੀ ਤੁਸੀਂ ਸਰਸੇ ਤੋਂ ਸ਼ੁਰੂ ਕਰੋ। ਸਰਸੇ ਨੇ ਹਮੇਸ਼ਾ ਪ੍ਰਧਾਨ ਜੀ ਦਾ ਬੜਾ ਸਾਥ ਦਿੱਤਾ, ਇਸ ਕਰਕੇ ਸਰਸੇ ਤੋਂ ਹੀ ਇਹ ਮੁਹਿੰਮ ਸ਼ੁਰੂ ਕੀਤੀ। ਅੱਜ ਡੱਬਵਾਲੀ ਤੋਂ ਲੈ ਕੇ ਰਾਣੀਆਂ ਤੋਂ ਤੇ ਕਾਲਾਂਵਾਲੀ ਤੋਂ, ਤੇ ਫਿਰ ਸ਼ਾਮ ਨੂੰ ਫਿਰ ਸਰਸਾ ਜਾ ਕੇ ਇਸ ਪ੍ਰੋਗਰਾਮ ਦਾ ਸਮਾਪਤੀ ਹੋਣੀ ਹੈ। ਤੇ ਜੋ ਜੋ ਸਾਡੇ ਪ੍ਰਧਾਨ ਸਾਹਿਬ ਦੇ ਹੁਣ ਜਿਹੜੇ ਜਿਹੜਾ ਵਿਜ਼ਨ ਹੈ, ਤੁਸੀਂ ਸੁਣਦੇ ਹੀ ਪਏ ਹੋ ਸਵੇਰ ਦੇ, ਯੂਨੀਵਰਸਿਟੀਆਂ ਦੀ ਗੱਲ, ਹੋਸਪਿਟਲਾਂ ਦੀ ਗੱਲ, ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੀ ਗੱਲ, ਸਿੱਖ ਬੱਚਿਆਂ ਨੂੰ ਨਸ਼ਿਆਂ ਤੋਂ ਮੋੜਨ ਦੀ ਗੱਲ, ਪ੍ਰਧਾਨ ਸਾਹਿਬ ਬੜਾ ਵੱਡਾ ਵਿਜ਼ਨ ਲੈ ਕੇ ਚੱਲੇ ਹੋਏ ਆ ਤੇ ਕਲਗੀਧਰ ਪਾਤਸ਼ਾਹ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਅੱਗੇ ਪ੍ਰਾਪਤੀਆਂ ਹੋਣਗੀਆਂ। ਤੁਸੀਂ ਸਾਰੇ ਵੇਖੋਗੇ, ਬਹੁਤ ਵੱਡਾ ਟੀਚਾ ਪ੍ਰਾਪਤ ਕਰਾਂਗੇ।
ਸੋ ਸਾਡੇ ਨਾਲ ਜੋ ਇੱਥੋਂ ਦੇ ਮੈਂਬਰ ਨੇ ਉਹ ਵੀ ਨੇ ਕਿ ਮੈਂਬਰ ਸਾਹਿਬ, ਤੁਸੀਂ ਪਹਿਲਾਂ ਵੀ ਜੋ ਧਰਮ ਪ੍ਰਚਾਰ ਦੇ ਵਿੱਚ ਪ੍ਰਚਾਰ ਪ੍ਰਸਾਰ ਕਰਦੇ ਰਹੇ ਹੋ ਗੁਰਮਤਿ ਦਾ ਪ੍ਰਚਾਰ ਦਾ, ਸੋ ਹੁਣ ਜੋ ਸਤਿਗੁਰੂ ਜੀ ਨੇ ਆਪ ਜੀ ਦੀ ਝੋਲੀ ਦੇ ਵਿੱਚ ਮੈਂਬਰ ਦੀ ਸੇਵਾ ਪਾਈ ਹੈ, ਇਲਾਕੇ ਦੀਆਂ ਸੰਗਤਾਂ ਨੇ ਆਪ ਜੀ ਨੂੰ ਇੱਥੋਂ ਮੈਂਬਰ ਬਣਾਇਆ ਹੈ, ਸੋ ਹੋਰ ਕਿਸ ਤਰੀਕੇ ਨਾਲ ਪ੍ਰਚਾਰ ਪ੍ਰਸਾਰ ਕਰੋਗੇ?
ਜੀ, ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਰਹੇ ਹਾਂ। ਪਹਿਲਾਂ ਸਾਡੀ ਟੀਮ ਇੱਕ ਛੋਟੀ ਸੀ, ਮੈਂ ਆਪਣੇ ਪੱਧਰ ਤੇ ਕਰਦਾ ਰਿਹਾ। ਹੁਣ ਸਾਡੀ ਟੀਮ ਵੱਡੀ ਹੈ, ਉਣੰਜਾ ਮੈਂਬਰ। ਅਸੀਂ ਸਾਰੀ ਟੀਮ ਦੇ ਤੌਰ ਦੇ ਉੱਤੇ ਘਰ ਘਰ ਵਿੱਚ ਜਾ ਕੇ ਗੁਰਮਤਿ ਦਾ ਪ੍ਰਚਾਰ ਕਰਾਂਗੇ। ਜਿਵੇਂ ਸ੍ਰੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਰੀਤ ਚਲਾਈ ਸੀ, ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਿਸਵਾਸ, ਕੋਈ ਰੀਤ ਕੋਈ ਸਤਿਗੁਰੂ ਪਾਤਸ਼ਾਹ ਜੀ ਦੇ ਨਕਸ਼ੇ ਕਦਮਾਂ ਤੇ ਚੱਲ ਕੇ ਅਸੀਂ ਉਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਡੀ ਸ਼੍ਰੋਮਣੀ ਕਮੇਟੀ ਉੱਨੀ ਸੌ ਵੀਹ ਚ ਬਣੀ ਸੀ। ਜਿਹੜੇ ਹਾਲਾਤ ਉਦੋਂ ਸੀ, ਲਗਭਗ ਸੇਮ ਹੀ ਹਾਲਾਤ ਜਿਹੜੇ ਅੱਜ ਹੈ। ਉਦੋਂ ਈਸਾਈਅਤਵਾਦ ਵੱਧ ਰਹੀ ਸੀ ਤੇ ਉਸ ਤੋਂ ਬਾਅਦ ਜਿਹੜੀ ਸੀਗੀ ਸਿੱਖ ਪਤਿਤ ਹੋ ਰਹੇ ਸੀਗੇ। ਅੱਜ ਉਹਦੇ ਤੋਂ ਹੀ ਵੱਡੀ ਜਿਹੜੀ ਸਾਡੇ ਲਈ ਮੁਸੀਬਤ ਹੈ, ਉਹ ਡੇਰਾਵਾਦ ਹੈ। ਤੇ ਇਹਨਾਂ ਸਾਰੀਆਂ ਮੁਸੀਬਤਾਂ ਤੋਂ ਨਿਜਾਤ ਪਾਉਣ ਲਈ ਸਾਨੂੰ ਸਿੱਖੀ ਦੇ ਬੱਚੇ ਤੋਂ ਜਾਂ ਹਰ ਸਿੱਖ ਨੂੰ ਊੜਾ ਜੂੜਾ ਤੇ ਬਾਣੇ ਤੇ ਬਾਣੀ ਦੇ ਨਾਲ ਜੋੜਨਾ ਪਊ, ਕਿਉਂਕਿ ਜਿਹੜਾ ਬੱਚਾ ਜਾਂ ਜੋ ਵੀ ਸਿੱਖ ਬਾਣੀ ਨਾਲ ਜੁੜ ਗਿਆ, ਉਹ ਕਦੀ ਨਸ਼ੇ ਵੱਲ ਮੂੰਹ ਨਹੀਂ ਕਰਦਾ, ਨਾ ਹੀ ਉਹ ਕਦੀ ਗਲਤ ਪਾਸੇ ਜਾਂਦਾ। ਇਸ ਲਈ ਸਾਡਾ ਜਿਹੜਾ ਜਿੰਨੀ ਵੀ ਸਾਡੀ ਕੋਸ਼ਿਸ਼ ਹੈ, ਉਹ ਬਾਣੀ ਨਾਲ ਜੋੜਨ ਦੀ ਹੈ। ਬਾਣੀ ਨਾਲ ਜੁੜਾਂਗੇ ਤਾਂ ਬਾਣਾ ਸਲਾਮਤ ਰਹੂਗਾ, ਨਹੀਂ ਤਾਂ ਅੱਜ ਸਾਡੇ ਹਾਲਾਤ ਇਹ ਹੋ ਗਏ ਵੀ ਸਾਡੇ ਅੰਦਰ ਬਾਣੀ ਹੈ ਨਹੀਂ ਤੇ ਬਾਣੀ ਨੂੰ ਸਾਡੇ ਨੂੰ ਬਦਨਾਮ ਹੋ ਰਿਹਾ। ਸਾਨੂੰ ਇੱਕ ਤਾਂ ਬੱਚਿਆਂ ਨੂੰ ਜਿਹੜੀਆਂ ਬੱਚਿਆਂ ਦੇ ਨਾਲ ਸਾਨੂੰ ਜੁੜਨਾ ਪਊਗਾ। ਨੰਬਰ ਦੋ ਤੇ ਜਦੋਂ ਅਸੀਂ ਘਰ ਘਰ ਜਾ ਕੇ ਜਾਂ ਇੱਕ ਮੁਹੱਲੇ ਵਾਈਜ਼ ਜਿਹੜੀਆਂ ਸਿਸਟਮ ਨੂੰ ਉਹਨੂੰ ਬਣਾਉਣਾ ਪਊਗਾ। ਕੁਝ ਲੋਕ ਸਾਡੇ ਨਾਲ ਬਰਾਦਰੀਆਂ ਤੌਰ ਤੇ ਵੀ ਟੁੱਟ ਰਹੇ ਆ। ਸਭ ਤੋਂ ਵੱਡੀ ਗੱਲ ਜਿਹੜੀ ਸਾਡੇ ਅੰਦਰ ਜਿਹੜੀ ਸਿੱਖੀ ਦੀ ਮੂਲ ਜੜ੍ਹ ਸੀਗੀ, ਉਹਦੇ 'ਚ ਬਰਾਦਰੀ ਨਹੀਂ ਸੀ ਹੈਗੀ, ਪਰ ਸਾਡੇ ਅੰਦਰ ਬਰਾਦਰੀਵਾਦ ਵੜ ਗਿਆ। ਇਸ ਸਾਡੀ ਅਸਲ 'ਚ ਸਭ ਤੋਂ ਵੱਡੀ ਸਾਡੀ ਜੜ੍ਹ ਹੀ ਇਹ ਗੁਰ ਗੁਰਬਾਣੀ 'ਚ ਕਿਹਾ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ। ਅੱਛਾ, ਸਭ ਤੋਂ ਵੱਡੀ ਗੱਲ ਅਸੀਂ ਗੁਰਬਾਣੀ ਨੂੰ ਸਮਝ ਨਹੀਂ ਰਹੇ। ਗੁਰਬਾਣੀ ਦਾ ਇੱਕ ਸ਼ਬਦ ਹੈ, ਲੱਭ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ। ਜਿਹੜਾ ਚੂੜਾ ਸ਼ਬਦ ਹੈ, ਇਹ ਜੇ ਬੇਸਿਕਲੀ ਬ੍ਰਾਹਮਣਵਾਦ ਤੋਂ ਆਏ, ਇੱਕ ਜਾਤੀ ਤੌਰ ਤੇ ਸ਼ਬਦ ਵਰਤਿਆ ਗਿਆ, ਪਰ ਗੁਰਬਾਣੀ ਕਹਿੰਦੀ ਲੱਭ ਕੁੱਤਾ ਕੂੜ ਚੂੜਾ, ਜਿਹੜਾ ਬੰਦਾ ਝੂਠ ਬੋਲਦਾ ਹੈ ਉਹ ਚੂੜਾ ਹੈ। ਤੇ ਮੈਨੂੰ ਲੱਗਦਾ ਉਸ ਹਿਸਾਬ ਦੇ ਨਾਲ ਆਪਾਂ ਸਾਰੇ ਚੂੜੇ ਬੈਠੇ ਇੱਥੇ। ਸਾਨੂੰ ਗੁਰਬਾਣੀ ਦਾ ਮੂਲ ਭਾਵ ਸਮਝ ਕੇ ਗੁਰਬਾਣੀ ਦੇ ਨਾਲ ਜੁੜਨਾ ਪਊਗਾ, ਨਾ ਕਿ ਜਿਹੜੀ ਅਸੀਂ ਆਸੇ-ਪਾਸੇ ਸੁਣ ਕੇ ਸਾਡੀਆਂ ਗਲਤ ਧਾਰਨਾਵਾਂ ਉਹਨਾਂ ਤੋਂ ਟੁੱਟ ਕੇ ਗੁਰਬਾਣੀ ਦੇ ਮੂਲ ਨੂੰ ਸਮਝ ਕੇ ਸਾਨੂੰ ਜਦੋਂ ਸਿੱਖੀ ਨਾਲ ਜੁੜਾਂਗੇ ਤੇ ਉਹਦੇ ਨਾਲ ਸਾਡੀ ਜਾਤ ਪਾਤ ਵੀ ਦੂਰ ਹੋਊਗੀ, ਉਹਦੇ ਨਾਲ ਸਾਨੂੰ ਨਸ਼ਾਵਾਦ ਵੀ ਦੂਰ ਹੋ ਜਾਊ, ਕਿ ਸਾਡਾ ਮਨ ਦ੍ਰਿੜ ਹੋਊਗਾ। ਅਸੀਂ ਤਾਂ ਖੰਨਾ ਖੰਨਾ ਰੋਟੀ ਤੇ ਗੁਜ਼ਾਰਾ ਕਰਨ ਵਾਲੇ ਬੰਦੇ ਹਾਂ ਤੇ ਨਸ਼ੇ ਤੇ ਸਾਡਾ ਕੀ ਵਿਗਾੜ ਲੈਣਗੇ। ਉਹ ਮੇਨ ਭਾਵਨਾ ਜਿਹੜੀ ਗਿਆਨੀ ਦਿੱਤ ਸਿੰਘ ਹੋਣਾਂ ਨੇ, ਪ੍ਰਿੰਸੀਪਲ ਗੁਰਮੁਖ ਸਿੰਘ ਹੋਣਾਂ ਨੇ ਜਿਹੜੀ ਉੱਨੀ ਸੌ ਵੀਹ ਦੇ ਵਿੱਚ ਅਕਾਲੀ ਮੁਹਿੰਮ ਸ਼ੁਰੂ ਕੀਤੀ ਸੀਗੀ, ਉਹ ਸੇਮ ਹੀ ਸਾਡੀਆਂ ਪ੍ਰੋਬਲਮ ਅੱਜ ਹੈ। ਸਾਨੂੰ ਉਹਨਾਂ ਹੀ ਹਾਲਾਤਾਂ 'ਚ ਇੱਥੋਂ ਮੁਹਿੰਮ ਸ਼ੁਰੂ ਕਰਕੇ ਤਦ ਹੀ ਅਸੀਂ ਸਿੱਖੀ ਦਾ ਕੁਝ ਇਹਦੇ ਵੱਲ ਕੀਤਾ ਜਾਊਗਾ ਜੀ। ਜੇ ਇੱਕ ਹੋਵਾਂਗੇ ਤੇ ਤਦ ਹੀ ਅੱਗੇ ਵਧਾਂਗੇ ਨਾ। ਅੱਜ ਸਾਡੀ ਪ੍ਰੋਬਲਮ ਹੈ ਜਿਨ੍ਹਾਂ ਨੂੰ ਜੇ ਅਸੀਂ ਜਾਤ ਤੌਰ ਤੇ ਲਈਏ, ਜੇ ਰੰਗਰੇਟੇ ਗੁਰੂ ਦੇ ਬੇਟੇ ਹੈ, ਉਹ ਗੁਰੂ ਦੇ ਪੁੱਤਰ ਸਭ ਤੋਂ ਪਹਿਲਾਂ ਉਹ ਅੱਜ ਸਿੱਖੀ ਦੇ ਤੌਰ ਤੇ ਦੇਖੀ, ਉਹਦੇ ਤੋਂ ਬਾਅਦ ਗੁਰੂ ਸਾਹਿਬ ਦੇ ਚਾਰ ਸਾਹਿਬਜ਼ਾਦੇ ਪੈਦਾ ਹੋਏ। ਅਸੀਂ ਉਹਨਾਂ ਨੂੰ ਹੀ ਅੱਜ ਜਿਹੜੇ ਜਾਤੀਗਤ ਸ਼ਬਦ ਜਾਂ ਹੋਰ ਵਰਤ ਕੇ ਉਹਨਾਂ ਤੋਂ ਆਪਣੇ ਤੋਂ ਦੂਰ ਕਰ ਲਿਆ। ਜਿਹੜੇ ਸਾਡੇ ਭਰਾ ਸੀ ਉਹਨਾਂ ਨੂੰ ਅਸੀਂ ਦੂਰ ਕਰ ਲਿਆ। ਸਾਡੇ ਅੰਦਰ ਵੀ ਇੱਕ ਜਾਤੀਕਰ ਹੰਕਾਰ ਹੈ, ਉਹਦਾ ਕਾਰਨ ਮੇਨ ਹੈ ਵੀ ਸਾਨੂੰ ਉਹਨਾਂ ਦਾ ਬਣਦਾ ਹੱਕ ਦੇਣਾ ਪਊਗਾ। ਜਿੰਨਾ ਚਿਰ ਅਸੀਂ ਆਪਣੀ ਅਹਿਮ ਤਿਆਗ ਕੇ ਉਹਨਾਂ ਦਾ ਬਣਦਾ ਹੱਕ ਨਹੀਂ ਦੇਵਾਂਗੇ, ਇਹ ਜਿਹੜੇ ਜਾਤੀ ਵਿਤਕਰੇ ਨਹੀਂ ਹਟਣਗੇ। ਸਾਨੂੰ ਇਹਦੇ ਵੱਲ ਬਹੁਤ ਧਿਆਨ ਦੇਣਾ ਪਊਗਾ। ਉਹਦੇ ਸਿਰਫ ਇਹ ਸਭ ਕੁਝ ਜਿਹੜਾ ਗੁਰਬਾਣੀ ਨੂੰ ਆਧਾਰ ਬਣਾ ਕੇ, ਗੁਰੂ ਦੀ ਸਿੱਖਿਆ ਨੂੰ ਆਧਾਰ ਬਣਾ ਕੇ ਹੀ ਹੋ ਸਕਦਾ, ਉਵੇਂ ਨਹੀਂ ਹੋ ਸਕਦਾ। ਸਾਡੀਆਂ ਕਮੀਆਂ ਨਾ, ਜਿਸ ਕੰਮ ਲਈ ਸਾਡੀ ਸ਼੍ਰੋਮਣੀ ਕਮੇਟੀ ਬਣੀ ਸੀਗੀ ਉਹ ਸਭ ਚੌਧਰਾਂ 'ਚ ਪੈ ਗਈਆਂ, ਜਾਂ ਉਹ ਰਾਜਨੀਤਿਕ ਨੂੰ ਉਹਨਾਂ ਨੇ ਧਰਮ ਨੂੰ ਪੌੜੀ ਬਣਾ ਕੇ ਅੱਗੇ ਰਾਜਨੀਤਿਕ ਤੌਰ 'ਤੇ ਅੱਗੇ ਵਧਣ ਨੂੰ ਉਹਨਾਂ ਨੇ ਬਣਾ ਲਿਆ, ਧਰਮ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ। ਮੈਂ ਤਾਂ ਚਲੋ ਬਾਕੀ ਸਾਰੇ ਮੈਂਬਰਾਂ ਦੀ ਜੋ ਮਰਜ਼ੀ ਮਕਸਦ ਹੈ, ਮੇਰਾ ਮਕਸਦ ਸਿਰਫ ਧਰਮ ਤੱਕ ਸੀਮਤ ਹੈ। ਮੈਂ ਧਰਮ ਦੇ ਨਾਲ ਨੂੰ ਅੱਗੇ ਵਧਾਉਣ ਲਈ ਜਾਂ ਇਹ ਜਾਤੀ ਪਾਤੀ, ਹੁਣ ਵੀ ਅਸੀਂ ਜਿਹੜਾ ਮੁਹਿੰਮ ਚਲਾਈ ਹੈ ਛੋਟੇ ਲੈਵਲ 'ਤੇ, ਅਸੀਂ ਇਹ ਜਾਤੀ ਪਾਤੀ ਤੋੜਨ ਲਈ ਚਲਾ ਰਹੇ ਹਾਂ। ਤੇ ਮੇਰਾ ਜਿਹੜਾ ਮਕਸਦ ਹੈ ਉਹ ਉਹੀ ਮਕਸਦ ਨੂੰ ਇੱਕ ਵੱਡਾ ਪਲੇਟਫਾਰਮ ਮਿਲਿਆ ਤੇ ਉਹਨੂੰ ਹਰਿਆਣਾ ਲੈਵਲ 'ਤੇ ਵਧਾ ਕੇ ਅੱਗੇ ਗੁਰੂ ਦੇ ਹਿਸਾਬ ਦੇ ਨਾਲ।
ਕੋਈ ਨਹੀਂ, ਕੋਈ ਨਹੀਂ। ਬੋਲੇ।
ਕਰਿਓ ਜੀ ਫੋਟੋ।
ਉਹ ਆ ਮੇਰਾ।